ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਅਮਰਜੀਤ ਸਿੰਘ। ਸੋ ਬਿਲਕੁਲ ਅਸੀਂ ਅੱਜ ਦੇ ਮੁੱਦੇ ਦੇ ਵਿੱਚ ਵਾਕਈ ਗੱਲ ਕਰਾਂਗੇ ਜਿਹੜਾ ਪੰਜਾਬ ਦੇ ਨਾਲ ਜੁੜਿਆ ਹੋਇਆ ਵੱਡਾ ਮੁੱਦਾ ਹੈ, ਜਿਸ ਤੇ ਜਿਹੜੀਆਂ ਪੂਰੀਆਂ ਪੂਰੇ ਪੰਜਾਬ ਦੀਆਂ, ਪੂਰੇ ਭਾਰਤ ਦੀਆਂ ਜਿਹੜੀਆਂ ਨਜ਼ਰਾਂ ਨੇ ਉਹ ਟਿਕੀਆਂ ਹੋਈਆਂ, ਕਿਉਂਕਿ ਅੱਜ ਪੂਰੇ ਭਾਰਤ ਦੇ ਵਿੱਚ ਬੰਦ ਦੀ ਜਿਹੜੀ ਕੋਲ ਆ ਉਹ ਦਿੱਤੀ ਗਈ ਸੀ। ਯਾਨੀ ਕਿ ਇਹ ਕੋਲ ਕਿਸ ਨੇ ਦਿੱਤੀ ਸੀ? ਟ੍ਰੇਡ ਯੂਨੀਅਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ। ਤਾਂ ਆਖਰਕਾਰ ਟ੍ਰੇਡ ਯੂਨੀਅਨ ਤੇ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪੂਰੇ ਭਾਰਤ ਬੰਦ ਦੀ ਕੋਲ ਦਿੱਤੀ ਗਈ ਸੀ। ਤਾਂ ਪੂਰੇ ਭਾਰਤ ਬੰਦ ਦਾ ਅਸਰ ਕੀ ਵਾਕਈ ਦੇਖਣ ਨੂੰ ਮਿਲ ਰਿਹਾ? ਪੰਜਾਬ ਦੀ ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਇਸ ਸਮੇਂ ਜੋ ਕਿਸਾਨਾਂ ਵੱਲੋਂ ਜਾਂ ਟ੍ਰੇਡ ਯੂਨੀਅਨ ਵੱਲੋਂ ਜੋ ਕੋਲ ਦਿੱਤੀ ਗਈ ਸੀ, ਉਸ ਕੋਲ ਦੇ ਜ਼ਰੀਏ ਕੀ ਵਾਕਈ ਲੋਕਾਂ ਨੇ ਪੂਰਨ ਸਮਰਥਨ ਦਿੱਤਾ ਹੈ ਜਾਂ ਨਹੀਂ, ਇਸ ਤੇ ਪੂਰੀ ਗੱਲਬਾਤ ਕਰਾਂਗੇ। ਤੇ ਨਾਲ ਹੀ ਗੱਲ ਕਰਾਂਗੇ ਅਸੀਂ ਵੀ ਅੱਜ ਪੂਰੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਪੀਆਰਟੀਸੀ ਵੱਲੋਂ, ਯਾਨੀ ਕਿ ਕੱਚੇ ਕਾਮਿਆਂ ਵੱਲੋਂ ਜਿਹੜੀ ਹੜਤਾਲ ਆ ਉਹ ਕੀਤੀ ਗਈ ਹੈ। ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਸਰਕਾਰੀ ਬੱਸਾਂ ਨੇ, ਬਹੱਤਰ ਸੌ ਦੇ ਕਰੀਬ ਜਿਹੜੇ ਮੁਲਾਜ਼ਮ ਨੇ ਉਹ ਹੜਤਾਲ ਤੇ ਨੇ। ਤਾਂ ਉਹਨਾਂ ਦੀਆਂ ਮੰਗਾਂ ਕੀ ਨੇ, ਤੁਹਾਨੂੰ ਇੱਕ ਇੱਕ ਪੁਆਇੰਟ ਦੀ ਜਿਹੜੀ ਜਾਣਕਾਰੀ ਹੈ ਉਹ ਤੁਹਾਡੇ ਤੱਕ, ਦਰਸ਼ਕਾਂ ਤੱਕ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਅਸੀਂ ਖਾਸ ਤੌਰ ਤੇ ਤੁਹਾਨੂੰ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ, ਜੇਕਰ ਤੁਸੀਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਅੱਜ ਦੇ ਦਿਨ ਜ਼ਰੂਰ ਜਿਹੜਾ ਗੁਰੇਜ਼ ਕਰੋ, ਕਿਉਂਕਿ ਅੱਜ ਜਿਹੜੀਆਂ ਬੱਸਾਂ ਨੇ ਉਹ ਬੰਦ ਆ ਰਹੀ ਹੈ, ਬੰਦ ਨਜ਼ਰ ਆ ਰਹੀਆਂ ਨੇ, ਕਿਉਂਕਿ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੇ ਬੱਸ ਸਟੈਂਡ ਨੇ ਉਹ ਤਕਰੀਬਨ ਦੇ ਤਕਰੀਬਨ ਜਿਹੜੇ ਬੰਦ ਨੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਰੋਡ ਦੇ ਉੱਪਰ ਜਿਹੜੀਆਂ ਬੱਸਾਂ ਨੇ ਉਹ ਨਹੀਂ ਚੱਲ ਰਹੀਆਂ। ਕਾਰਨ ਕੀ ਹੈ, ਇਹ ਵੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਆਉਂਦੇ ਹਾਂ ਅਸੀਂ ਭਾਰਤ ਬੰਦ ਤੇ। ਭਾਰਤ ਬੰਦ ਦਾ ਜਿਹੜਾ ਅਸਰ ਆ ਉਹ ਦੇਖਣ ਨੂੰ ਮਿਲ ਰਿਹਾ ਹੈ ਕੁਝ ਸ਼ਹਿਰਾਂ ਦੇ ਵਿੱਚ, ਕਿਉਂਕਿ ਕੁਝ ਸ਼ਹਿਰਾਂ ਦੇ ਵਿੱਚ ਭਾਰਤ ਬੰਦ ਦਾ ਜਿਹੜਾ ਅਸਰ ਆ ਬਿਲਕੁਲ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਟ੍ਰੇਡ ਯੂਨੀਅਨ ਦੀ ਗੱਲ ਕੀਤੀ ਜਾਵੇ ਤੇ ਕਿਸਾਨ ਜਥੇਬੰਦੀਆਂ ਦੀ ਗੱਲ ਕੀਤੀ ਜਾਵੇ, ਜਿਹੜਾ ਕੇਂਦਰ ਸਰਕਾਰ ਨਵਾਂ ਇੱਕ ਕਹਿ ਸਕਦੇ ਹਾਂ ਲੇਬਰ, ਜਿਹੜਾ ਲੇਬਰਾਂ ਦੇ ਵਾਸਤੇ ਇੱਕ ਨਵਾਂ ਕਾਨੂੰਨ ਲੈ ਕੇ ਆ ਰਹੀ ਹੈ, ਬਿੱਲ ਲੈ ਕੇ ਆ ਰਹੀ ਹੈ, ਤਾਂ ਉਸ ਦੇ ਵਿਰੋਧ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ, ਕਿਉਂਕਿ ਕੇਂਦਰ ਸਰਕਾਰ ਕੋਈ ਨਾ ਕੋਈ ਨਵੀਆਂ ਜਿਹੜੀਆਂ ਸਕੀਮਾਂ ਉਹ ਭਾਰਤ ਦੇ ਵਿੱਚ ਲੈ ਕੇ ਆਉਂਦੀ ਹੈ, ਪੰਜਾਬ ਦੇ ਵਿੱਚ ਲੈ ਕੇ ਆਉਂਦੀ ਹੈ, ਤਾਂ ਜਿਸ ਤੋਂ ਬਾਅਦ ਕਈ ਸਕੀਮਾਂ ਦਾ ਜਿਹੜਾ ਵਿਰੋਧ ਆ ਉਹ ਬਿਲਕੁਲ ਕੀਤਾ ਜਾਂਦਾ ਹੈ। ਕਿਉਂਕਿ ਬੀਤੇ ਦਿਨ ਜੇਕਰ ਗੱਲ ਕੀਤੀ ਜਾਵੇ ਤਾਂ ਮਨਰੇਗਾ ਜਿਹੜੀ ਸਕੀਮ ਆ ਉਹ ਕੇਂਦਰ ਸਰਕਾਰ ਵੱਲੋਂ ਜਿਸ ਦੇ ਵਿੱਚ ਸੋਧ ਕੀਤੀ ਗਈ ਸੀ, ਤਾਂ ਉਸ ਦਾ ਵੀ ਜਿਹੜਾ ਵਿਰੋਧ ਆ ਉਹ ਵਿਰੋਧੀ ਪਾਰਟੀਆਂ ਲਗਾਤਾਰ ਕਰ ਰਹੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੀ ਵਿਰੋਧ ਕੀਤਾ, ਤਾਂ ਕਾਂਗਰਸ ਜਿਹੜੀ ਹੈ ਹੁਣ ਤੱਕ ਵਿਰੋਧ ਕਰ ਰਹੀ ਹੈ। ਥਾਂ ਥਾਂ ਤੇ ਜਿਹੜੇ ਧਰਨਾ ਪ੍ਰਦਰਸ਼ਨ ਨੇ ਉਹ ਕਾਂਗਰਸ ਵੱਲੋਂ ਕੀਤੇ ਜਾ ਰਹੇ ਨੇ। ਤਾਂ ਆਖਰਕਾਰ ਇਸ Bharat Bandh ਦੇ ਦੌਰਾਨ ਕਿਹੜੀਆਂ-ਕਿਹੜੀਆਂ ਜਿਹੜੀਆਂ ਨੇ ਸੇਵਾਵਾਂ ਨੇ ਉਹ ਬੰਦ ਰਹਿਣਗੀਆਂ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਜ਼ਿਕਰ ਕਰ ਦਈਏ ਕਿ ਪੀਆਰਟੀਸੀ ਦਾ ਮਹਿਕਮਾ, ਯਾਨੀ ਕਿ ਜਿਹੜਾ ਸਰਕਾਰੀਆਂ ਬੱਸਾਂ ਨੇ ਉਹ ਬਿਲਕੁਲ ਹੁਣ ਬੰਦ ਨਜ਼ਰ ਆ ਰਹੀਆਂ ਨੇ। ਤਾਂ ਉਹਦੇ ਵਿੱਚ ਉਹਨਾਂ ਦੀ ਮੰਗ ਕੀ ਹੈ? ਪੀਆਰਟੀਸੀ ਦੇ ਮੰਗ ਹੈ ਕਿ ਬਹੱਤਰ ਸੌ ਤੋਂ ਜਿਹੜੇ ਦੇ ਕਰੀਬ ਜਿਹੜੇ ਮੁਲਾਜ਼ਮ ਨੇ ਉਹ ਕੱਚੇ ਕਾਮੇ ਨੇ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਪੱਕਾ ਕੀਤਾ ਜਾਵੇ। ਤਾਂ ਅਜੇ ਤੱਕ ਸਰਕਾਰ ਜਿਹੜੀ ਆ ਉਹ ਪੱਕਾ ਨਹੀਂ ਕਰ ਰਹੀ। ਦਾਅਵਾ ਤੇ ਵਾਅਦਾ ਸਰਕਾਰ ਵੱਲੋਂ ਕੀਤਾ ਗਿਆ ਸੀ ਕਿ ਅਸੀਂ ਕੱਚਾ ਸ਼ਬਦ ਹੀ ਜਿਹੜਾ ਉਹ ਖਤਮ ਕਰ ਦੇਣਾ। ਤਾਂ ਆਖਰਕਾਰ ਜਿਹੜੇ ਕੱਚੇ ਮੁਲਾਜ਼ਮ ਨੇ, ਤਾਂ ਇਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਕੱਚਾ ਸ਼ਬਦ ਜਿਹੜਾ ਖਤਮ ਕਰ ਦੇਣਾ, ਤਾਂ ਫਿਰ ਕੱਚੇ ਮੁਲਾਜ਼ਮਾਂ ਨੂੰ ਕਿਉਂ ਨਹੀਂ ਪੱਕਾ ਕੀਤਾ ਜਾ ਰਿਹਾ? ਮੀਟਿੰਗਾਂ ਬੇਸ਼ੱਕ ਸਰਕਾਰ ਦੇ ਨਾਲ ਪੈਨਲ ਦੇ ਮੁਤਾਬਿਕ ਬਹੁਤ ਵਾਰੀਆਂ ਹੋਈਆਂ ਨੇ, ਪਰ ਇੱਕ ਵੀ ਜਿਹੜੀ ਮੀਟਿੰਗ ਆ ਉਹ ਇਹਨਾਂ ਯੂਨੀਅਨ ਦੇ ਮੁਤਾਬਿਕ ਜਿਹੜੀ ਆ ਬਿਲਕੁਲ ਸਿਰੇ ਜਿਹੜੀ ਆ ਉਹ ਨਹੀਂ ਚੱਲੀ। ਤਾਂ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਚੱਕਾ ਜਾਮ ਕੀਤਾ ਗਿਆ, ਯਾਨੀ ਕਿ ਰੋਸ ਪ੍ਰਦਰਸ਼ਨ ਵੀ ਹੋ ਰਹੇ ਨੇ, ਬੱਸ ਸਟੈਂਡ ਜਾਮ ਨੇ। ਜਿਹੜੀਆਂ ਆਮ ਪਬਲਿਕ ਹੈ ਜਿਨ੍ਹਾਂ ਨੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ, ਤਾਂ ਉਹਨਾਂ ਨੂੰ ਅੱਜ ਮੁਸ਼ਕਿਲ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਬੱਸਾਂ ਨਹੀਂ ਚੱਲ ਰਹੀਆਂ। ਸਰਕਾਰੀ ਮੁਲਾਜ਼ਮਾਂ ਦੀ ਗੱਲ ਕੀਤੀ ਜਾਵੇ, ਜਿਹੜੇ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ, ਸਰਕਾਰੀ ਅਦਾਰੇ ਦੇ ਵਿੱਚ ਜਾ ਕੇ ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਤੇ ਲੋਕਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਬਿਹਤਰ ਤਰੀਕੇ ਨਾਲ ਕਰਨੀਆਂ ਹੁੰਦੀਆਂ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਅੱਜ ਇਸ ਟਰਾਂਸਪੋਰਟ ਤੋਂ ਜਿਹੜੇ ਨੇ ਵਾਂਝੇ ਨਜ਼ਰ ਆ ਰਹੇ ਨੇ। ਯਾਨੀ ਕਿ ਅੱਜ ਪੀਆਰਟੀ ਜਿਹੜੇ ਕੱਚੇ ਕਾਮੇ ਨੇ ਉਹ ਬਿਲਕੁਲ ਹੜਤਾਲ ਤੇ ਨੇ। ਕਿੰਨੇ ਘੰਟੇ ਹੜਤਾਲ ਚੱਲਦੀ ਹੈ, ਕਿ ਅੱਜ ਪੂਰਾ ਦਿਨ ਚੱਲੇਗੀ ਜਾਂ ਕੱਲ੍ਹ ਵੀ ਲਗਾਤਾਰ ਚੱਲੇਗੀ ਜਾਂ ਫਿਰ ਸ਼ਾਮ ਤੱਕ ਹੋ ਸਕਦਾ ਹੈ ਕਈ ਪੀਆਰਟੀਸੀ ਦੇ ਉੱਚ ਅਧਿਕਾਰੀ ਜਾਂ ਫਿਰ ਸਰਕਾਰ ਦੇ ਨੁਮਾਇੰਦੇ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕਰ ਸਕਣ। ਪਰ ਖਾਸ ਤੌਰ ਤੇ ਅਸੀਂ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਮਾਧਿਅਮ ਦੇ ਰਾਹੀਂ ਪ੍ਰੋਗਰਾਮ Ajj De Mudde ਦੇ ਰਾਹੀਂ ਜਿਨ੍ਹਾਂ ਲੋਕਾਂ ਨੇ ਸਫ਼ਰ ਕਰਨ ਵਾਸਤੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ, ਤਾਂ ਤੁਸੀਂ ਆਪਣੇ ਘਰ ਹੀ ਰਹੋ ਜਾਂ ਫਿਰ ਆਪਣੇ ਵਾਹੀਕਲ ਤੇ ਜਿਹੜਾ ਤੁਸੀਂ ਕਹਿ ਸਕਦੇ ਆ ਕਿ ਇੱਕ ਥਾਂ ਤੋਂ ਦੂਜੀ ਥਾਂ ਤੇ ਜਾ ਸਕਦੇ ਹੋ। ਜੇਕਰ ਤੁਸੀਂ ਬੱਸ ਸਟੈਂਡ ਦੇ ਵਿੱਚ ਐਂਟਰ ਹੋ ਗਏ ਤਾਂ ਤੁਹਾਨੂੰ ਬੱਸ ਜਿਹੜੀ ਮਿਲਣੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਸੁਭਾਵਿਕ ਨਹੀਂ ਹੈ, ਕਿਉਂਕਿ ਅੱਜ ਸਾਰੀਆਂ ਬੱਸਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਗਈਆਂ ਨੇ, ਕੋਈ ਵੀ ਰੂਟ ਦੇ ਉੱਪਰ ਜਿਹੜੀ ਬੱਸ ਆ ਉਹ ਨਹੀਂ ਨਜ਼ਰ ਆ ਰਹੀ। ਤਾਂ ਆਖਰਕਾਰ ਉਹਨਾਂ ਨੇ ਕਿਹਾ ਕਿ ਜੇਕਰ ਸਾਡੀ ਸੁਣਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਿੱਖਾ ਜਿਹੜਾ ਸੰਘਰਸ਼ ਆ ਉਹ ਉਲੀਕਿਆ ਜਾਵੇਗਾ। ਤਾਂ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਜਿਹੜੇ ਸਾਡੇ ਯੂਨੀਅਨ ਦੇ ਆਗੂ ਨੇ, ਕਿਉਂਕਿ ਲਗਾਤਾਰ ਰਹੇ ਨੇ ਯੂਨੀਅਨ ਦੇ ਆਗੂ ਸਾਹਿਬਾਨ ਨੇ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਪੀਆਰਟੀ ਦੇ ਕੱਚੇ ਕਾਮੇ ਨੇ, ਉਹ ਰੋਸ ਪ੍ਰਦਰਸ਼ਨ ਕਰ ਰਹੇ ਨੇ, ਤਾਂ ਉਹਨਾਂ ਦੇ ਕੁਝ ਆਗੂਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ, ਤਾਂ ਉਹਨਾਂ ਤੇ ਕੁਝ ਜਿਹੜੇ ਪਰਚੇ ਵੀ ਪਾਏ ਗਏ ਸੀ, ਤਾਂ ਉਹਨਾਂ ਨੂੰ ਰੱਦ ਕੀਤੇ ਜਾਣ। ਇਹ ਗੱਲਾਂ ਦਾ ਜਿਹੜਾ ਜ਼ਿਕਰ ਉਹਨਾਂ ਨੇ ਕੀਤਾ ਗਿਆ, ਕੱਚੇ ਕਾਮੇ ਬਹਾਲ ਕੀਤੇ ਜਾਣ, ਯਾਨੀ ਕਿ ਜੋ ਪੇ ਸਕੇਲ ਸਰਕਾਰੀ ਆਧਾਰ ਤੇ ਬਣਦਾ ਤਾਂ ਉਹਨਾਂ ਨੂੰ ਦਿੱਤਾ ਜਾਵੇ। ਠੇਕਾ ਠੇਕੇ ਤੇ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਰੱਦ ਕਰਕੇ ਪੱਕੇ ਕਰਨ ਦੀ ਜਿਹੜੀ ਮੰਗ ਹੈ, ਤਾਂ ਅਨੇਕਾਂ ਮੰਗਾਂ ਨੇ ਜਿਹੜੀਆਂ ਪੀਆਰਟੀ ਦੇ ਕਰਮਚਾਰੀਆਂ ਦੀਆਂ ਜਿਹੜੇ ਕਿ ਕੱਚੇ ਕਾਮੇ ਨੇ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਇਹ ਸਾਰੀਆਂ ਜਿਹੜੀਆਂ ਸੁਵਿਧਾਵਾਂ ਨੇ ਉਹ ਦਿੱਤੀਆਂ ਜਾਣ, ਤਾਂ ਅਸੀਂ ਜਿਹੜਾ ਮੁੜ ਦੁਬਾਰਾ ਪਲਾਨ ਬਣਾ ਕੇ ਜਿਹੜਾ ਉਹ ਬੱਸਾਂ ਨੂੰ ਜਿਹੜਾ ਰੋਡ ਦੇ ਉੱਪਰ ਤੋਰਾਂਗੇ। ਤਾਂ ਆਖਰਕਾਰ ਅੱਜ ਸ਼ਾਮ ਤੱਕ ਕੀ ਫੈਸਲਾ ਆਉਂਦਾ, ਕਿਉਂਕਿ ਜੇਕਰ ਸਰਕਾਰ ਉਹਨਾਂ ਦੀਆਂ ਕੁਝ ਮੰਗਾਂ ਮੰਨ ਲੈਂਦੀ ਹੈ ਤਾਂ ਹੋ ਸਕਦਾ ਕਿ ਅੱਜ ਸ਼ਾਮ ਜਾਂ ਕੱਲ੍ਹ ਸਵੇਰ ਤੱਕ ਜਿਹੜੀਆਂ ਬੱਸਾਂ ਨੇ ਉਹ ਚੱਲ ਸਕਣ। ਫਿਲਹਾਲ ਹੁਣ ਦੀ ਘੜੀ ਬੱਸਾਂ ਜਿਹੜੀਆਂ ਨੇ ਉਹ ਬਿਲਕੁਲ ਬੰਦ ਨੇ, ਹੜਤਾਲ 'ਚ ਚੱਲ ਰਹੇ ਨੇ। ਸਾਰੇ ਸਾਰੇ ਬੱਸ ਸਟੈਂਡ ਦੇ ਵਿੱਚ ਜਿਹੜਾ ਸਨਾਟਾ ਉਹ ਬਿਲਕੁਲ ਛਾਇਆ ਹੋਇਆ ਤੇ ਕੁਝ ਪ੍ਰਾਈਵੇਟ ਜਿਹੜੀਆਂ ਬੱਸਾਂ ਨੇ ਉਹਨਾਂ ਨੂੰ ਵੀ ਜਿਹੜਾ ਕਿਹਾ ਗਿਆ ਕਿ ਤੁਸੀਂ ਨਾ ਬੱਸਾਂ ਚਲਾਓ, ਸਾਡਾ ਜਿਹੜਾ ਸਾਥ ਆ ਉਹ ਦਿੱਤਾ ਜਾਵੇ। ਸੋ ਬਿਲਕੁਲ ਇਹ ਤਾਂ ਹੋ ਗਈ ਪੀਆਰਟੀਸੀ ਦੇ ਕੱਚੇ ਕਾਮਿਆਂ ਦੀ ਹੜਤਾਲ। ਤੇ ਦੂਜੇ ਪਾਸੇ ਟ੍ਰੇਡ ਯੂਨੀਅਨ ਦੀ ਗੱਲ ਕੀਤੀ ਜਾਵੇ ਤਾਂ ਟ੍ਰੇਡ ਯੂਨੀਅਨ ਦੇ ਵਿੱਚ ਅੱਜ ਕਿਹੜੇ-ਕਿਹੜੇ ਵਰਗ ਨੇ ਸਾਥ ਦਿੱਤਾ ਹੈ? ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਜਿਹੜਾ ਪੂਰੇ ਪੰਜਾਬ ਦੇ ਵਿੱਚ ਅੱਜ ਪੀਆਰਟੀਸੀ ਜਿਹੜੇ ਕੱਚੇ ਕਾਮੇ ਨੇ ਜਿਨ੍ਹਾਂ ਨੇ ਹੜਤਾਲ ਕੀਤੀ ਹੈ, ਤਾਂ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਬੱਸ ਸਟੈਂਡ ਬੰਦ ਨੇ ਤੇ ਲੋਕ ਜਿਹੜੇ ਖੱਜਲ ਖੁਆਰ ਹੋ ਰਹੇ ਨੇ, ਕੁਝ ਪੰਜਾਬ ਦੀਆਂ ਵੱਖ-ਵੱਖ ਸ਼ਹਿਰਾਂ ਤੋਂ ਝਲਕੀਆਂ ਨੇ ਜਾਂ ਤਸਵੀਰਾਂ ਨੇ, ਜਾਂ ਆਪਾਂ ਕਹਿ ਸਕਦੇ ਹਾਂ ਲੋਕਾਂ ਨੇ ਜੋ ਆਪਣਾ ਦਰਦ ਦੱਸਿਆ ਜਾਂ ਕੱਚੇ ਕਾਮੇ ਨੇ ਆਪਣੀ ਜਿਹੜੀ ਕਹਾਣੀ ਦੱਸੀ ਹੈ, ਉਹ ਵੀ ਜਿਹੜਾ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਕੀ ਨਾਮ ਬਈ?
ਮੇਰਾ ਨਾਮ ਸੰਜੇ ਹੈ ਜੀ।
ਸੰਜੇ ਜੀ, ਜਿਹੜਾ ਪੀਆਰਟੀਸੀ ਬੰਦ ਦੀ
ਇਹ ਪੀਆਰਟੀਸੀ ਦੇ ਜਨਾਬ ਕੱਚੇ ਮੁਲਾਜ਼ਮਾਂ ਨੇ ਹੜਤਾਲ ਕੀਤੀ ਆ। ਕੱਚੇ ਮੁਲਾਜ਼ਮਾਂ ਦੀਆਂ ਕੁਝ ਮੰਗਾਂ ਸੀ ਸਰਕਾਰ ਨਾਲ। ਪਿਛਲੇ ਸਾਲ ਅਠਾਈ ਨਵੰਬਰ ਨੂੰ ਮੁਲਾਜ਼ਮਾਂ ਨੇ ਹੜਤਾਲ ਕਰਨੀ ਸੀ, ਗੇਟ ਰੈਲੀ ਕਰਨੀ ਸੀ, ਜਿਹਦੇ ਵਿੱਚ ਸਰਕਾਰ ਨੇ ਇੱਕ ਰਾਤ ਪਹਿਲਾਂ ਹੀ ਹੁਣ ਸਤਾਈ ਨਵੰਬਰ ਨੂੰ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੂੰ, ਪ੍ਰਧਾਨਾਂ ਨੂੰ ਘਰੋਂ ਘਰੀ ਚੱਕ ਲਿਆ। ਸੋ ਜਿਸ ਕਰਕੇ ਮੁਲਾਜ਼ਮਾਂ ਨੂੰ ਮਜਬੂਰਨ ਹੋ ਕੇ ਹੜਤਾਲ ਕਰਨੀ ਪਈ ਅਠਾਈ ਨਵੰਬਰ ਨੂੰ, ਜਿਸ ਦੇ ਮੱਦੇਨਜ਼ਰ ਦੇਖਦੇ ਹੋਏ ਪੁਲਿਸ ਪ੍ਰਸ਼ਾਸਨ ਨੇ ਮੁਲਾਜ਼ਮਾਂ 'ਤੇ ਲਾਠੀਚਾਰਜ ਕਰਤਾ। ਫਿਰ ਉਹ ਸ਼ਾਂਤਮਈ ਤਰੀਕੇ ਨਾਲ ਬੈਠੇ ਮੁਲਾਜ਼ਮਾਂ ਨੂੰ ਚੱਕ ਕੇ ਲੈ ਗਈ, ਉਹਨਾਂ 'ਤੇ ਪਰਚੇ ਕਰਤੇ। ਸੋ ਤੇ ਜਦੋਂ ਚੱਕ ਕੇ ਲੈ ਗਏ ਮੁਲਾਜ਼ਮਾਂ ਨੂੰ, ਕਈਆਂ ਨੂੰ ਤਿੰਨ ਸੌ ਸੱਤ ਦੇ ਪਰਚੇ ਪਾਤੇ, ਕਈਆਂ 'ਤੇ ਸੱਤ ਇਕਵੰਜਾ ਵਰਗੇ ਪਰਚੇ ਪਾਤੇ। ਝੂਠੇ ਪਰਚੇ ਪਾ ਕੇ ਸਾਡੇ ਮੁਲਾਜ਼ਮ ਅੰਦਰ ਡੱਕਤੇ। ਤੇ ਜਦੋਂ ਮੁੱਖ ਮੰਤਰੀ ਸਾਹਿਬ ਨੇ ਟਵੀਟ ਕੀਤਾ ਇੱਕ ਤਰੀਕ ਨੂੰ ਕਿ ਮੀਟਿੰਗ ਰੱਖਦੇ ਹਾਂ, ਤੇ ਟਰਾਂਸਪੋਰਟ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਸੀ, ਤੇ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਕਿ ਹੜਤਾਲ ਖੁੱਲ੍ਹ ਰਹੀ ਆ, ਹੜਤਾਲ ਖਤਮ ਹੋ ਰਹੀ ਆ, ਕਿ ਸਾਰੇ ਮੁਲਾਜ਼ਮਾਂ ਨੂੰ ਜਿਹੜੇ ਜੇਲ੍ਹਾਂ 'ਚ ਡੱਕੇ ਆ, ਜੇ ਜਿਹੜੇ ਪਰਚੇ ਪਾਏ ਆ ਉਹ ਪਰਚੇ ਰੱਦ ਕੀਤੇ ਜਾਂਦੇ ਆ ਤੇ ਉਹਨਾਂ ਨੂੰ ਡਿਊਟੀਆਂ 'ਤੇ ਤੁਰੰਤ ਪਾਇਆ ਜਾਂਦਾ। ਪਰ ਸਰਕਾਰ ਇਹਦੇ ਨਾਲ ਵੀ ਵਾਅਦਾ ਖਿਲਾਫੀ, ਇਹ ਚੀਜ਼ ਵੀ ਵਾਅਦਾ ਖਿਲਾਫੀ ਕਰ ਗਈ ਕਿ ਕੁਝ ਕੁ ਬੰਦੇ ਇਹਨਾਂ ਨੇ ਛੱਡੇ, ਬਾਕੀ ਸਾਡੇ ਵੀਹ ਤੋਂ ਪੱਚੀ ਬੰਦੇ ਇਹਨਾਂ ਨੇ ਫੇਰ ਤਿੰਨ ਸੌ ਸੱਤ 'ਚ ਅੰਦਰ ਰੱਖ ਲਏ। ਫਿਰ ਬਾਰਾਂ ਬੰਦਿਆਂ ਦੀ ਜ਼ਮਾਨਤ ਹੋਈ ਆ, ਉਹ ਹਾਲੇ ਤੱਕ ਰੂਟ 'ਤੇ ਨਹੀਂ ਪਾਏ। ਸੰਗਰੂਰ ਡਿਪੂ ਦੇ ਸਾਡੇ ਦਸ ਮੁਲਾਜ਼ਮ, ਦਸ ਸਾਡੇ ਡਰਾਈਵਰ ਕੰਡਕਟਰ ਜਿਹੜੇ ਕੱਚੇ ਮੁਲਾਜ਼ਮ ਨੇ, ਉਹ ਹਾਲੇ ਤੱਕ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਨੇ। ਪਝੱਤਰ ਤੋਂ ਅੱਸੀ ਦਿਨ ਦੇ ਵਿੱਚ ਵਿੱਚ ਸਮਾਂ ਹੋ ਗਿਆ। ਸੋ ਕਿਰਪਾ ਕਰਕੇ ਸਾਡੀ ਸਰਕਾਰ ਨੂੰ ਬੇਨਤੀ ਆ ਕਿ ਆਪਣੇ ਵਾਅਦਿਆਂ ਤੋਂ ਨਾ ਭੱਜੋ, ਆਪਣਾ ਵਾਅਦਾ ਪੂਰਾ ਕਰੋ। ਜਿਹੜੀਆਂ ਮੰਗਾਂ 'ਤੇ ਮੁੱਖ ਮੰਤਰੀ ਸਾਹਿਬ ਨੇ ਸਹਿਮਤੀ ਬਣਾਈ ਸੀ, ਉਹ ਮੰਗਾਂ ਨੂੰ ਪੂਰ ਜ਼ੋਰ ਦੇ ਨਾਲ ਤਰੀਕੇ ਨਾਲ ਲਾਗੂ ਕੀਤਾ ਜਾਵੇ। ਮਹਿਕਮੇ ਨੂੰ ਨਵੀਆਂ ਬੱਸਾਂ ਦਿੱਤੀਆਂ ਜਾਣ, ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਸਾਡਾ ਕੋਈ ਮਨ ਕਰਦਾ ਨਹੀਂ ਰੋਜ਼ ਰੋਜ਼ ਹੜਤਾਲਾਂ ਕਰਨੇ ਉਹਨੂੰ ਸਾਡੀ ਵੀ ਦਿਹਾੜੀ ਘੱਟ ਹੁੰਦੀ ਆ, ਸਾਡੀ ਵੀ ਤਨਖਾਹ ਘੱਟ ਹੁੰਦੀ ਆ। ਕਿਰਪਾ ਕਰਕੇ ਮਹਿਕਮਿਆਂ ਨੂੰ ਚਲਾਉਣ ਵਾਸਤੇ, ਸੁਹਿਰਦ ਬਣਾਉਣ ਵਾਸਤੇ ਨਵੀਆਂ ਬੱਸਾਂ ਪਾਈਆਂ ਜਾਣ, ਨਵੀਂ ਭਰਤੀ ਕੀਤੀ ਜਾਵੇ। ਸਾਡੇ ਆਲੇ ਦੁਆਲੇ ਬੱਸ ਸਟੈਂਡ ਦੇ ਵਿੱਚ ਬਹੁਤ ਜਵਾਨੀ ਫਿਰ ਰਹੀ ਆ, ਇਹ ਜਵਾਨੀ ਇੱਦਾਂ ਨਾ ਰੋਲੇ, ਜਵਾਨੀ ਨੂੰ ਨੌਕਰੀ ਵੀ ਮਿਲੂਗੀ ਜੇ ਨਵੀਆਂ ਦਸ ਹਜ਼ਾਰ ਬੱਸਾਂ ਪਾਓਗੇ। ਕਿਰਪਾ ਕਰਕੇ ਨਵੀਆਂ ਬੱਸਾਂ ਪਾਓ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਮਹਿਕਮੇ ਦੀਆਂ ਜੜ੍ਹਾਂ ਹੋਰ ਲੰਬੀਆਂ ਹੋਣ। ਸਾਡੀ ਸਰਕਾਰ ਨੂੰ ਬੇਨਤੀ ਆ, ਟਰਾਂਸਪੋਰਟ ਮੰਤਰੀ ਸਾਹਿਬ ਨੂੰ ਬੇਨਤੀ ਆ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ ਕਿ ਬਹਿ ਕੇ ਮਸਲਿਆਂ ਦਾ ਹੱਲ ਕੀਤਾ ਜਾਵੇ, ਨਾ ਕਿ ਗੱਲ ਨੂੰ ਟਾਲ ਮਟੋਲ ਕੀਤਾ ਜਾਵੇ।
ਮੇਰਾ ਨਾਮ ਸਰ ਸਵਾਸਤਿਕ ਡਾਵਲ ਹੈ। ਮੈਂ ਪੰਜਾਬੀ ਯੂਨੀਵਰਸਿਟੀ ਸਟੂਡੈਂਟ ਹਾਂ, ਲਾਸਟ ਈਅਰ ਸਟੂਡੈਂਟ ਹਾਂ ਸੀ ਐਸ ਸੀ ਦਾ।
ਵਾਹ, ਠੀਕ ਹੈ।
ਅਤੇ
ਸਵਾਸਤੇ ਕਿੰਨੀ ਕੀ ਪਰੇਸ਼ਾਨੀ ਆ ਰਹੀ ਹੈ ਅੱਜ ਤੁਹਾਨੂੰ?
ਪਰੇਸ਼ਾਨੀ ਸਰ ਐਂ ਲਗਾ ਲਓ ਵੀ ਹਰ ਮੰਥ ਆਉਂਦੀ ਹੈ, ਹਰ ਵੀਕ ਆਉਂਦੀ ਹੈ, ਹਰ ਦਿਨ ਆਉਂਦੀ ਹੈ। ਅੱਛੀ ਗੱਲ ਹੈ, ਸਰਕਾਰ ਕੰਮ ਕਰ ਰਹੀ ਹੈ, ਸਲੋ ਹੀ ਸਹੀ ਪਰ ਚਲੋ ਕਰ ਰਹੀ ਹੈ। ਪਰ ਇਹ ਨਾ ਸਟੂਡੈਂਟ ਲਾਈਫ ਨੂੰ ਬਹੁਤ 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 ਜ਼ਿਆਦਾ ਨੁਕਸਾਨ ਪਹੁੰਚਾਉਂਦੀ ਹੈ ਇਹ ਚੀਜ਼ਾਂ।
ਹੂੰ
ਹਰ ਵਾਰ ਬੱਸ ਲੇਟ, ਹਰ ਵਾਰ ਸਰਵਿਸ ਲੇਟ, ਜਦੋਂ ਆਈਏ ਉਦੋਂ ਭੀੜ ਭੜੱਕਾ, ਬੈਠਣ ਨੂੰ ਥਾਂ ਨਹੀਂ ਮਿਲਦੀ ਟਿਕਟ ਲੈ ਕੇ ਵੀ, ਗੰਦਗੀ ਹਰ ਪਾਸੇ, ਲਾਲ ਲਾਲ ਹਰ ਪਾਸੇ। ਠੀਕ ਹੈ, ਮੈਂ ਸੁਬਾਹ ਸਾਢੇ ਛੇ ਵਜੇ ਦਾ ਨਿਕਲਿਆ ਹੋਇਆ ਘਰ ਜਾਣ ਵਾਸਤੇ, ਮੈਂ ਮਲੇਰਕੋਟਲੇ ਜਾਣਾ।
ਹੂੰ ਬੱਸ ਨਹੀਂ ਮਿਲ ਰਹੀ?
ਠੀਕ ਹੈ, ਇੱਕ ਬੱਸ ਆਈ ਹੈ ਉਦੋਂ ਦੀ, ਘੱਟੋ ਘੱਟ ਵੀ ਦੋ ਸੌ ਤੋਂ ਢਾਈ ਸੌ ਬੰਦਿਆਂ ਦਾ ਇਕੱਠ ਹੋਏਗਾ। ਉਹਦੇ 'ਚੋਂ ਵੀ ਹਾਰਡਲੀ ਇੱਕ ਸੌ ਸੱਠ, ਪਤਾ ਨਹੀਂ ਮੈਂ ਨੰਬਰ ਐਗਜ਼ੈਕਟਲੀ ਕਾਊਂਟ ਨਹੀਂ ਹੈ, ਪਰ ਪੂਰੀ ਭਰ ਕੇ ਗਈ ਹੈ ਬੱਸ। ਉਸ ਤੋਂ ਬਾਅਦ ਵੀ ਕਿੰਨੇ ਜਣੇ ਤੁਸੀਂ ਦੇਖ ਪਾ ਰਹੇ ਹੋ ਪਿੱਛੇ ਖੜ੍ਹੇ ਹੈ। ਠੀਕ ਹੈ, ਹੁਣ ਤੱਕ ਬੱਸ ਨਹੀਂ ਆਈ ਹੈ। ਮੈਂ ਕਿਸੇ ਤੋਂ ਪੁੱਛ ਰਿਹਾ ਤਾਂ ਕੋਈ ਐ ਨੂੰ ਇਸ਼ਾਰਾ ਕਰ ਦਿੰਦਾ, ਕੋਈ ਐ ਨੂੰ ਇਸ਼ਾਰਾ ਕਰ ਦਿੰਦਾ ਵੀ ਜਿਹੜੇ ਇੱਥੇ ਫੈਕਲਟੀ ਹੈਗੀ ਹੈ ਇਨਕੁਆਇਰੀ ਵਾਲੀ ਜਾਂ ਵਿੰਡੋਜ਼ ਵਾਲੀ, ਕੋਈ ਸਾਥ ਨਹੀਂ ਦੇ ਰਿਹਾ। ਖਾਲੀ ਵੋਟਾਂ ਨੇ, ਵੋਟਾਂ ਜੇਬ 'ਚ ਨੇ। ਠੀਕ ਹੈ, ਉਹ ਆਪ ਘਰੇ ਨੇ, ਵਧੀਆ ਬ੍ਰੈਡ ਬਟਰ ਬ੍ਰੈਕਫਾਸਟ ਹੈ। ਆ ਸਾਨੂੰ ਦੇਖ ਲਓ, ਨਾ ਚਾਹ ਦਾ ਪਤਾ ਨਾ ਪਾਣੀ ਦਾ ਪਤਾ।
ਘਰ ਜਾ ਰਹੇ ਹੋਵੋਗੇ, ਛੁੱਟੀ ਹੋਏਗੀ ਵੀ ਤਾਂ ਕਰਕੇ ਜਾ ਰਹੇ ਸੀ।
ਬਿਲਕੁਲ ਸ਼ੋਰ, ਹਾਂਜੀ ਹਾਂਜੀ, ਵੀਕਐਂਡ ਹੈ, ਘਰ ਜਾਣਾ ਚਾਹੁੰਦੇ ਹਾਂ, ਘਰ ਜਾਣ 'ਚ ਹਰ ਵਾਰ ਡਿਲੇ ਹੋ ਜਾਂਦੇ ਹਾਂ।
ਛੇ ਵਜੇ ਦੇ ਖੜੇ ਹੋ?
ਸਾਢੇ ਛੇ ਦੇ ਮੈਂ ਮੈਂ ਛੇ ਵਜੇ ਤਾਂ ਨਿਕਲਿਆ ਹੋਇਆ, ਸਾਢੇ ਛੇ ਮੈਂ ਇੱਥੇ ਪਹੁੰਚ ਗਿਆ ਸੀ ਆ ਕੇ।
ਸੋ ਬਿਲਕੁਲ ਤੁਸੀਂ ਵੀ ਸੁਣਿਆ, ਪੂਰੇ ਪੰਜਾਬ ਦੇ ਵਿੱਚ ਜਿਹੜੇ ਕੱਚੇ ਕਾਮਿਆਂ ਦੀ ਹੜਤਾਲ ਆ ਤਾਂ ਆਮ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਜਿਹਦੇ ਵਿਰੋਧ ਦੇ ਵਿੱਚ ਅੱਜ ਭਾਰਤ ਬੰਦ ਦੀ ਵੀ ਜਿਹੜੀ ਕੋਲ ਆ ਉਹ ਦਿੱਤੀ ਗਈ ਸੀ, ਪਰ ਬੇਸ਼ੱਕ ਇਸ ਦੇ ਨਾਲ ਨਹੀਂ ਆ, ਪਰ ਇਹਦਾ ਅਸਰ ਜਿਹੜਾ ਬਿਲਕੁਲ ਆ ਉਹ ਦੇਖਣ ਨੂੰ ਮਿਲ ਰਿਹਾ। ਟ੍ਰੇਡ ਯੂਨੀਅਨ ਦੀ ਹੜਤਾਲ ਤਾਂ ਜਿਹਦੇ ਵਿੱਚ ਆਮ ਪਬਲਿਕ ਨੂੰ ਜਿਹੜਾ ਕਿਤੇ ਨਾ ਕਿਤੇ ਜਿਹੜਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਕਿਸਾਨ ਜਥੇਬੰਦੀਆਂ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਵੀ ਜਿਹੜਾ ਇਸ ਦਾ ਵਿਰੋਧ ਆ ਉਹ ਲਗਾਤਾਰ ਕਰ ਰਹੀ ਹੈ। ਬੇਸ਼ੱਕ ਇਹ ਬਿੱਲ ਦੀ ਗੱਲ ਕੀਤੀ ਜਾਵੇ ਤਾਂ ਕੇਂਦਰ ਸਰਕਾਰ ਵੱਲੋਂ ਨਵਾਂ ਜਿਹੜਾ ਆਪਾਂ ਕਹਿ ਸਕਦੇ ਹਾਂ ਉਹ ਬਿੱਲ ਜਿਹੜਾ ਲਿਆਂਦਾ ਗਿਆ, ਤਾਂ ਬੇਸ਼ੱਕ ਇਹ ਕਿਹਾ ਜਾ ਰਿਹਾ ਕਿ ਇਹ ਆਮ ਲੋਕਾਂ ਦੇ ਵਿੱਚ ਜਿਹੜਾ ਸਹਾਈ ਹੋਵੇਗਾ ਤੇ ਜਿਹੜੇ ਉਹ ਟ੍ਰੇਡ ਯੂਨੀਅਨ ਦੇ ਵਿੱਚ ਕੰਮ ਕਰਦੇ ਨੇ ਜਾਂ ਲੇਬਰ ਵਰਕ ਹੈ, ਤਾਂ ਉਹਨਾਂ ਨੂੰ ਜਿਹੜਾ ਬਣਦੀ ਜਿਹੜੀ ਮਾਨ ਰਾਸ਼ੀ ਆ ਉਹ ਜ਼ਰੂਰ ਉਸ ਆਧਾਰ ਤੇ ਦਿੱਤੀ ਜਾਵੇਗੀ। ਤੇ ਨਾਲ ਉਹਨਾਂ ਨੇ ਕਿਹਾ ਜਿਹੜਾ ਸਮਝੌਤਾ ਅਮਰੀਕਾ ਦੇ ਨਾਲ ਕੀਤਾ ਜਾ ਰਿਹਾ ਉਹ ਪ੍ਰਵਾਨ ਨਹੀਂ ਹੈ, ਤਾਂ ਖੇਤੀ ਨੂੰ ਜਿਹੜਾ ਕਿਤੇ ਨਾ ਕਿਤੇ ਸਾਡਾ ਨੁਕਸਾਨ ਹੋਵੇਗਾ, ਇਹ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ। ਤਾਂ ਆਖਰਕਾਰ ਉਸਦਾ ਅਸਰ ਕਿੰਨਾ ਕੁ ਦੇਖਣ ਨੂੰ ਮਿਲ ਰਿਹਾ, ਜੋ ਇਹ ਕੇਂਦਰ ਸਰਕਾਰ ਆਪਣੇ ਪੱਧਰ ਤੇ ਜਿਹੜਾ ਇਹ ਬਿੱਲ ਲਿਆ ਰਹੀ ਹੈ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਜੋ ਜਿਸ ਦਾ ਵਿਰੋਧ ਆ ਕੀਤਾ ਜਾ ਰਿਹਾ, ਤਾਂ ਆਮ ਆਦਮੀ ਪਾਰਟੀ ਵੀ ਜਿਹੜਾ ਵਿਰੋਧ ਕਰ ਰਹੀ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਆਪ ਦੇ ਬੁਲਾਰੇ ਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਮੀਡੀਆ ਐਡਵਾਈਜ਼ਰ ਬਲਤੇਜ ਸਿੰਘ ਪੰਨੂ ਨੇ ਕੀ ਕਿਹਾ, ਉਹ ਦਰਸ਼ਕਾਂ ਨਾਲ ਸਾਂਝਾ ਕਰ ਰਹੇ ਹਾਂ ਕਿ ਆਖਰਕਾਰ ਇਸ ਟ੍ਰੇਡ ਦਾ ਵਿਰੋਧ ਕਿਉਂ ਹੋ ਰਿਹਾ ਹੈ, ਕੇਂਦਰ ਸਰਕਾਰ ਜੋ ਲੈ ਕੇ ਆ ਰਹੀ ਹੈ ਪ੍ਰੋਜੈਕਟ, ਕੀ ਇਸ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ, ਆਮ ਆਦਮੀ ਪਾਰਟੀ ਕਿਉਂ ਵਿਰੋਧ ਕਰ ਰਹੀ ਹੈ। ਬਲਤੇਜ ਸਿੰਘ ਪੰਨੂ ਜੋ ਮੀਡੀਆ ਐਡਵਾਈਜ਼ਰ ਨੇ ਤੇ ਮੁੱਖ ਬੁਲਾਰੇ ਨੇ, ਤਾਂ ਉਹਨਾਂ ਨੇ ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਆ।
ਭਾਰਤੀ ਜਨਤਾ ਪਾਰਟੀ ਦੇ ਆਗੂ ਸੁਨੀਲ ਜਾਖੜ ਜੀ ਲਗਭਗ ਹਰ ਰੋਜ਼ ਪ੍ਰੈਸ ਕਾਨਫਰੰਸ ਕਰ ਰਹੇ ਨੇ ਇਹ ਦੱਸਣ ਦੇ ਵਾਸਤੇ ਕਿ ਅਮਰੀਕਾ ਦੇ ਨਾਲ ਹੋਇਆ ਜਿਹੜਾ ਸਮਝੌਤਾ ਉਹ ਭਾਰਤ ਦੇ ਵਾਸਤੇ ਬਹੁਤ ਲਾਹੇਵੰਦ ਹੈ ਤੇ ਖਾਸ ਤੌਰ ਦੇ ਉੱਤੇ ਕਿਸਾਨਾਂ ਦੇ ਵਾਸਤੇ ਬਹੁਤ ਲਾਹੇਵੰਦ ਹੈ ਤੇ ਇਹਦੇ ਵਿੱਚ ਕਿਸਾਨਾਂ ਦਾ ਕੋਈ ਨੁਕਸਾਨ ਨਹੀਂ ਹੋਊਗਾ। ਜਾਖੜ ਸਾਹਿਬ, ਜੇਕਰ ਇਸ ਸਮਝੌਤੇ ਦੀ ਡਿਟੇਲ ਤੇ ਉਹਦੀਆਂ ਕਾਪੀਆਂ ਤੁਹਾਡੇ ਕੋਲ ਨੇ ਤਾਂ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਕਹਿ ਕੇ ਤੁਸੀਂ ਕਿਉਂ ਨਹੀਂ ਉਹ ਸਮਝੌਤਾ ਜਨਤਕ ਕਰ ਦਿੰਦੇ, ਤਾਂ ਕਿ ਲੋਕਾਂ ਨੂੰ ਅਸਲੀਅਤ ਪਤਾ ਲੱਗੇ ਕਿ ਇਹ ਦੋ ਜਿਹੜਾ ਸਮਝੌਤਾ ਕਿਹੜੇ ਲੀਡਰਾਂ ਦੇ ਵਿਚਾਲੇ ਹੋਇਆ। ਪ੍ਰਧਾਨ ਮੰਤਰੀ ਜੀ ਨੇ ਇੱਥੇ ਸਾਈਨ ਕੀਤੇ ਨੇ, ਗ੍ਰਹਿ ਮੰਤਰੀ ਜੀ ਨੇ ਕੀਤੇ ਨੇ ਜਾਂ ਕਿਸੇ ਹੋਰ ਮੰਤਰੀ ਨੇ ਕੀਤੇ ਨੇ? ਕਿਉਂਕਿ ਅਜੇ ਤੱਕ ਤਾਂ ਜਿਹੜੀ ਜਾਣਕਾਰੀ ਆ ਉਹ ਸਿਰਫ ਟਰੰਪ ਹੋਰਾਂ ਦੇ ਟਵੀਟ ਰਾਹੀਂ ਹੀ ਮਿਲ ਰਹੀ ਹੈ ਤੇ ਉਹ ਟਵੀਟ ਇਹ ਕਹਿੰਦਾ ਕਿ ਇਹਦੇ ਵਿੱਚ ਕਿਸਾਨੀ ਸ਼ਾਮਲ ਹੈ। ਜਦੋਂ ਤਿੰਨ ਖੇਤੀ ਕਾਨੂੰਨ ਆਏ ਸਨ, ਇਸੇ ਤਰੀਕੇ ਦੇ ਨਾਲ ਬਾਦਲ ਪਰਿਵਾਰ ਉਸ ਵੇਲੇ ਇਹ ਕਹਿੰਦਾ ਸੀ ਕਿ ਇਹਨਾਂ ਖੇਤੀ ਕਾਨੂੰਨਾਂ ਵਰਗਾ ਕੋਈ ਕਾਨੂੰਨ ਨਹੀਂ। ਬਾਅਦ ਦੇ ਵਿੱਚ ਜਦੋਂ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਤੇ ਬਿਲਕੁਲ ਯੂ ਟਰਨ ਮਾਰ ਲਈ ਸੀ। ਹੁਣ ਕਿਤੇ ਤੁਸੀਂ ਵੀ ਯੂ ਟਰਨ ਨਾ ਮਾਰ ਜਿਓ, ਜੇ ਤੁਹਾਡੇ ਕੋਲੇ ਇਹਦੀ ਜਾਣਕਾਰੀ ਹੈ ਤਾਂ ਤੁਸੀਂ ਉਹਨੂੰ ਜਨਤਕ ਕਰੋ।
ਸੋ ਬਿਲਕੁਲ ਲਗਭਗ ਤੁਸੀਂ ਦੇਖਿਆ ਕਿ ਬੀਜੇਪੀ ਵੀ ਜਿਹੜਾ ਆਪਣੇ ਪੱਧਰ ਤੇ ਜਿਹੜਾ ਕਹਿ ਰਹੀ ਹੈ ਕਿ ਇਹ ਚੰਗਾ ਜਿਹੜਾ ਹੈ ਅਸੀਂ ਲੋਕਾਂ ਦੀ ਭਲਾਈ ਦੇ ਲਈ ਜਿਹੜਾ ਕਾਰਜ ਕਰ ਰਹੇ ਹਾਂ, ਪਰ ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜਾ ਵਿਰੋਧ ਕਰ ਰਹੀ ਹੈ। ਤੇ ਦੂਜੇ ਪਾਸੇ ਜੋ ਭਾਰਤ ਬੰਦ ਦਾ ਅਸਰ ਆ ਕਿੰਨਾ ਕੁ ਰਲਵਾਂ ਦੇਖਣ ਨੂੰ ਮਿਲ ਰਿਹਾ ਕਿ ਇਸ ਬੰਦ ਦੇ ਨਾਲ ਕੀ ਵਾਕਈ ਕੇਂਦਰ ਸਰਕਾਰ ਨੂੰ ਕੋਈ ਫਰਕ ਪਵੇਗਾ, ਜਾਂ ਫਿਰ ਆਮ ਪਬਲਿਕ ਨੂੰ ਜਿਹੜਾ ਬੰਦ ਦੇ ਨਾਲ ਜਿਹੜਾ ਤੁਹਾਨੂੰ ਲੱਗਦਾ ਕਿ ਜੋ ਨੁਕਸਾਨ ਹੁੰਦਾ ਉਸ ਦੀ ਭਰਪਾਈ ਹੋ ਸਕੇਗੀ, ਜਾਂ ਫਿਰ ਕੇਂਦਰ ਸਰਕਾਰ ਇਸ ਨੂੰ ਮੁੜ ਦੁਬਾਰਾ ਜਿਹੜਾ ਵਾਪਸ ਲਏਗੀ। ਉਹ ਮੁੜ ਦੁਬਾਰਾ ਅਸੀਂ ਤੁਹਾਨੂੰ ਪ੍ਰੋਗਰਾਮ Ajj De Mudde ਦੇ ਵਿੱਚ ਫਿਰ ਜਿਹੜੀ ਜਾਣਕਾਰੀ ਹੈ ਇਸ ਸਮੇਂ ਸਾਂਝੀ ਕਰਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।